ਸਰਦੀਆਂ ਵਾਲੇ ਆਰਟੀਕਲ ਸੈਮੀ ਵਿੰਟਰ, ਇਹ ਸਿਰਫ ਸਾਢੇ ਚਾਰ ਸੌ ਰੁਪਏ।
ਸਿਰਫ।
ਚੈੱਕ ਕਰੋ, ਹਾਂਜੀ, ਨੌ ਸੌ ਦਾ ਦੋ।
ਬਹੁਤ ਸੋਹਣੇ ਪੀਸ ਨੇ।
ਆਹ ਦੇਖੋ, ਕੁਆਲਿਟੀ ਚੈੱਕ ਕਰੋ, ਬ੍ਰਾਂਡਿੰਗ ਚੈੱਕ ਕਰੋ, ਫੁੱਲ ਵੈਰਾਈਟੀ ਆ। ਦੇਖੋ, ਪ੍ਰੋਪਰ ਬ੍ਰਾਂਡਿੰਗ ਮਾਲ ਹੋਊਗਾ, ਫਿਨਿਸ਼ਿੰਗ ਚੈੱਕ ਕਰੋ, ਸਾਰੀ ਹੋਲਸੇਲ।
ਸਭ ਤੋਂ ਵੱਡੀ ਗੱਲ ਹੁੰਦੀ ਹੈ, ਬਹੁਤ ਲੋਕ ਪੁੱਛਦੇ ਆ ਵੀ ਸਿੰਗਲ ਦੇਣਗੇ? ਸਿੰਗਲ ਹੀ ਦੇਣਗੇ ਬਾਈ।
ਸਿੰਗਲ ਪੀਸ ਸਿੰਗਲ ਹੀ ਦੇਣਗੇ ਬਾਈ, ਸਿੰਗਲ। ਜਾਂ ਵੀਡੀਓ ਆਪਣਾ ਮਾਲ ਆਣਾ ਸਟਾਰਟਿੰਗ ਹੋ ਗਿਆ।
ਹਾਂਜੀ ਹਾਂ। ਇਹ ਸਰਦੀਆਂ ਦਾ ਵਾ।
ਮੈਂ ਕਹਿੰਦਾ ਸਰਦੀਆਂ ਦੇ ਆਰਟੀਕਲ ਸਟਾਰਟਿੰਗ ਹੋਏ ਆ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਚੈੱਕ ਕਰ ਸਕਦੇ ਹੋ।
ਇਹਨਾਂ ਦਾ ਕੀ ਪ੍ਰਾਈਸ ਹੈ ਇਹਨਾਂ ਦਾ?
ਫੈਬਰਿਕ ਓਨਲੀ ਸਾਢੇ ਚਾਰ ਸੌ ਤੇ ਸਾਢੇ ਪੰਜ ਸੌ ਸਰ।
ਸਿਰਫ।
ਚੈੱਕ ਕਰੋ ਬਸ, ਇਹ ਮਾਰਕੀਟ 'ਚ ਤੁਹਾਨੂੰ ਹਜ਼ਾਰ ਹਜ਼ਾਰ, ਗਿਆਰਾਂ ਗਿਆਰਾਂ ਸੌ ਮਿਲਣਗੇ।
ਇਹਨਾਂ ਦੀ ਵੀ ਗਾਰੰਟੀ ਹੋਊ?
ਮੈਂ ਕਹਿੰਦਾ ਫੁੱਲ ਗਾਰੰਟੀ ਹੋਊਗਾ ਤੇਜੀ ਸਾਹਿਬ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹ ਵਾਕਈ ਤੁਹਾਡੀ ਤਾਰੀਫ ਕਰੂਗਾ, ਵਾਕਈ ਕੁਆਲਿਟੀ ਹੈ।
ਦਿਖਾ ਦਿਓ ਸਰਦੀਆਂ ਵਾਲੇ ਨੇ।
ਸਰ ਪੀਸ ਨੌ ਸੌ ਦੇ ਦੋ, ਸੈਮੀ ਵਿੰਟਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ, ਏ ਕਲਾਸ ਵੈਰਾਈਟੀ ਹੈ।
ਸਿਰਫ।
ਐਮ ਡਬਲ ਐਕਸਲ ਤੋਂ ਲੈ ਕੇ ਆ ਦੇਖੋ ਸਾਈਜ਼ ਸਾਰੇ ਮਿਲ ਜਾਣਗੇ। ਕੁਆਲਿਟੀ ਬੈਸਟ ਹੋਊਗੀ ਤੇ ਕੱਪੜੇ ਦੀ ਫੁੱਲ ਗਾਰੰਟੀ ਹੋਊਗੀ ਤੇਜੀ ਦਾ।
ਓਕੇ ਵੀਰੇ।
ਤੇ ਆਹ ਦੇਖੋ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ, ਚੈੱਕ ਕਰੋ, ਬ੍ਰਾਂਡਿੰਗ ਚੈੱਕ ਕਰੋ, ਓਨਲੀ ਚਾਰ ਸੌ ਪੰਜਾਹ।
ਕੱਪੜਾ ਵੀ ਪੂਰਾ ਵਧੀਆ ਬਾਈ, ਗਾਰੰਟੀ ਪੂਰੀ ਗਾਰੰਟੀ ਦੇ ਵਿੱਚ ਆਏ ਨੇ, ਕੱਪੜਾ ਮਾੜੋ ਪੂਰਾ ਟੌਪ ਦਾ।
ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ, ਜਿੱਪਰ ਚੈੱਕ ਕਰੋ। ਮੈਂ ਕਹਿੰਦਾ ਇੱਕ ਵਾਰੀ ਸਟੋਰ ਤੇ ਵਿਜ਼ਿਟ ਕਰੋ, ਸਟੋਰ ਤੇ ਆਪਣਾ ਸ਼ੋਰੂਮ ਵੀ ਹੈਗਾ ਹੈਬੋਵਾਲ। ਆ ਦੇਖੋ, ਨਾਲੇ ਕੁਆਲਿਟੀ ਬੈਸਟ ਹੋਊਗੀ, ਓਨਲੀ ਚਾਰ ਸੌ ਪੰਜਾਹ। ਠੀਕ ਹੈ ਜੀ, ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ ਦੇਖੋ।
ਓਕੇ ਵੀਰੇ। ਆਹ ਦੇਖ ਲਓ, ਬਾਕੀ ਕਲਰ ਇੱਦਾਂ ਦਾ ਲੈਣਾ ਚਾਹੁੰਦੇ ਹੋ ਤੁਸੀਂ ਲੈ ਸਕਦੇ ਹੋ।
ਮੈਂ ਕਹਿੰਦਾ ਸਟੋਰ ਤੇ ਵਿਜ਼ਿਟ ਕਰੋ, ਕੱਪੜੇ ਦੀ ਕੁਆਲਿਟੀ ਚੈੱਕ ਕਰੋ। ਆਹ ਦੇਖੋ, ਬਹੁਤ ਹੀ ਸੋਹਣੇ ਆਰਟੀਕਲ, ਫੈਬਰਿਕ ਦੇਖੋ, ਬਹੁਤ ਹੀ ਵਧੀਆ ਵਧੀਆ।
ਹਮ। ਸਰ ਸਰਦੀਆਂ ਦੇ ਆਰਟੀਕਲ ਸਾਰੇ ਬਹੁਤ ਵਧੀਆ ਵੀਰੇ।
ਹਾਲੇ ਤਾਂ ਬਹੁਤ ਆਰਟੀਕਲ ਆਣੇ ਆ ਆਪਣੇ ਕੋਲ। ਆਹ ਦੇਖੋ ਸਰ, ਨਾਲੇ ਮਲਾਈ ਚੀਜ਼ਾਂ ਨੇ।
ਆਹ ਦੇਖੀਏ, ਬਹੁਤ ਸੋਹਣੇ ਪੀਸ ਨੇ ਵੀਰੇ।
ਹਾਂ, thank you so much Teji ਭਾਈ ਤੁਹਾਡਾ ਵੀ।
okay.